ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਤੱਕੜੀ। ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ।
ਜਾਂਦੀਆਂ ਪਈਆਂ ਨੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਸਵਾਗਤ ਕਰ ਦੋ ਢਿੱਲੋਂ ਸਾਹਿਬ ਦਾ।
ਬਹੁਜਨ
ਛਾ ਗਿਆ ਵੀ ਛਾ ਗਿਆ।
ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਵਾਲਾ ਜਿੱਤੇਗਾ।
ਆ ਗਿਆ ਵੀ ਆ ਗਿਆ।
ਤਕੜੀ ਵਾਲਾ ਆ ਗਿਆ।
ਛਾ ਗਿਆ ਵੀ ਛਾ ਗਿਆ।
ਤਕੜੀ ਵਾਲਾ ਛਾ ਗਿਆ।
ਤੱਕੜੀ ਵਾਲੇ ਦੀ ਬੱਲੇ ਬੱਲੇ। ਆ ਗਿਆ ਢਿੱਲੋਂ।
ਆ ਗਿਆ ਢਿੱਲੋਂ।
ਆ ਗਿਆ ਢਿੱਲੋਂ।
ਛਾ ਗਿਆ ਢਿੱਲੋਂ।
ਆ ਗਿਆ ਢਿੱਲੋਂ, ਆ ਗਿਆ ਢਿੱਲੋਂ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਅਕਾਲੀ ਦਲ ਦੇ ਤੇ ਬਸਪਾ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਪਹੁੰਚ ਗਏ ਨੇ ਤੇ ਮੈਂ ਉਹਨਾਂ ਦੇ ਇੱਥੇ ਆਉਣ ਤੇ ਕੋਟਨ ਕੋਟ ਧੰਨਵਾਦ। ਸਰਦਾਰ ਰਣਜੀਤ ਸਿੰਘ ਢਿੱਲੋਂ, ਸਰਦਾਰ ਰਣਜੀਤ ਸਿੰਘ ਢਿੱਲੋਂ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਦਾ। ਅੱਜ ਜਿਹੜਾ ਇਹ ਮਾਹੌਲ ਦੇਖ ਕੇ ਢਿੱਲੋਂ ਸਾਹਿਬ ਐ ਲੱਗ ਰਿਹਾ ਵੀ ਉੱਨੀ ਨੰਬਰ ਵਾਰਡ ਤੇ ਜਿਹੜਾ ਵਿਸ਼ਵਕਰਮਾ ਨਗਰ ਆ, ਉਹ ਸਾਰੇ ਹੀ ਮੈਨੂੰ ਲੱਗਦਾ ਵੀ ਸੌ ਪਰਸੈਂਟ ਤੁਹਾਡੇ ਕੋਲ ਵੋਟ ਪੈਣੀਆਂ ਵਾ। ਅੱਜ ਦਾ ਜਿਹੜਾ ਇਕੱਠ ਦੇਖ ਕੇ ਲੱਗ ਰਿਹਾ ਵੀ ਢਿੱਲੋਂ ਸਾਹਿਬ ਦੇ ਨਾਂ ਦੇ ਉੱਤੇ ਮੋਹਰ ਲੱਗ ਗਈ ਆ, ਬਸ ਵੀਹ ਤਰੀਕ ਦੀ ਉਡੀਕ ਆ। ਮੈਂ ਢਿੱਲੋਂ ਸਾਹਿਬ ਦਾ ਧੰਨਵਾਦ ਕਰਦਾ। ਮੈਂ ਬੇਨਤੀ ਕਰਾਂਗਾ ਜੀਤ ਰਾਮ ਬਸਰਾ ਜੀ ਨੂੰ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ, ਬਹੁਤ ਸਤਿਕਾਰਯੋਗ ਨੇ।
ਸਰਦਾਰ ਰਣਜੀਤ ਸਿੰਘ ਢਿੱਲੋਂ, ਸਰਦਾਰ ਰਣਜੀਤ ਸਿੰਘ ਢਿੱਲੋਂ, ਚੋਣ ਨਿਸ਼ਾਨ, ਚੋਣ ਨਿਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨੰਬਰ ਵੀ। ਸਤਿ ਸ੍ਰੀ ਅਕਾਲ।
ਦੂਜੀ ਪਾਰਟੀ ਨੇ ਚੱਕਿਆ, ਉਹਦਾ ਚੱਕਿਆ, ਉਹਦਾ ਚੱਕਿਆ। ਇਸ ਕਰਕੇ ਤੁਸੀਂ ਆਪਣੇ ਹੀ ਵਧੀਆ ਤਰੀਕੇ ਦੇ ਨਾਲ ਹੌਸਲੇ ਬੁਲੰਦ ਰੱਖੋ, ਕਿਉਂਕਿ ਜਦ ਹੌਸਲੇ ਬੁਲੰਦ ਹੁੰਦੇ ਨਾ, ਫਿਰ ਕੋਈ ਪਰਵਾਹ ਨਹੀਂ ਹੁੰਦੀ, ਹਵਾ ਦਾ ਰੁੱਖ ਆਪਣੇ ਆਪ ਹੀ ਬਣ ਜਾਂਦਾ ਹੈ। ਔਰ ਸਾਨੂੰ ਪੰਜਾਬ ਦੀ ਇਹ ਦੋਨੋਂ ਹੀ ਪਾਰਟੀਆਂ ਨੇ ਪੰਜਾਬ ਦੇ ਹਿੱਤ ਦੀਆਂ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ। ਬਹੁਜਨ ਸਮਾਜ ਪਾਰਟੀ ਦਾ ਜਨਮ ਹੀ ਪੰਜਾਬ ਵਿੱਚੋਂ ਹੋਇਆ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਰੋਪੜ ਵਿਖੇ ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਸਾਈਕਲ ਚਲਾ ਕੇ ਪੰਦਰਾਂ ਹਜ਼ਾਰ ਨਾ ਸੌਰੀ ਪੰਤਾਲੀ ਹਜ਼ਾਰ ਕਿਲੋਮੀਟਰ ਸਾਈਕਲ ਚਲਾ ਕੇ, ਪੰਜਾਹ ਹਜ਼ਾਰ ਦੇ ਕਿਲੋਮੀਟਰ ਲਗਭਗ ਪੈਦਲ ਚੱਲ ਕੇ ਬਹੁਜਨ ਸਮਾਜ ਪਾਰਟੀ ਦੀ ਸਥਾਪਨਾ ਕੀਤੀ ਹੈ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਦੇਸ਼ ਦੇ ਰਾਸ਼ਟਰਪਤੀ ਦਾ ਭਤੀਜਾ ਕੱਲ ਯੂਪੀ ਵਿੱਚ ਬਹੁਜਨ ਸਮਾਜ ਪਾਰਟੀ 'ਚ ਸ਼ਾਮਲ ਹੋ ਗਿਆ, ਦੇਸ਼ ਦੇ ਰਾਸ਼ਟਰਪਤੀ ਦਾ ਭਤੀਜਾ। ਇਸ ਕਰਕੇ ਪੰਜਾਬ 'ਚ ਵੀ ਸਰਕਾਰ ਬਣਾਉਣ ਜਾ ਰਿਹਾ, ਉੱਥੇ ਵੀ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਬਹੁਜਨ।
ਤੁਸੀਂ ਉਹਨਾਂ ਦਾ ਕਰੈਕਟਰ ਕੰਪੈਰੀਜ਼ਨ ਕਰ ਲਿਓ, ਫੈਸਲਾ ਸੋਚ ਵਿਚਾਰ ਕੇ ਆਪੇ ਤੁਸੀਂ ਕਰ ਲੈਣਾ ਔਰ ਸਾਹਮਣੇ ਜਿਹੜੀ ਤਸਵੀਰ ਨਜ਼ਰ ਆਵੇਗੀ, ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਹੋਵੇਗੀ। ਇਸ ਕਰਕੇ ਵੀਹ ਤਰੀਕ ਨੂੰ ਇੱਕ ਇੱਕ ਵੋਟ ਜਿਹੜਾ ਹੈ ਆਪਣਾ, ਉਹ ਚੋਣ ਨਿਸ਼ਾਨ ਤੱਕੜੀ ਤੇ ਲਾ ਦੇਣਾ ਹੈ। ਇੱਥੇ ਬਹੁਜਨ ਸਮਾਜ ਪਾਰਟੀ ਦੇ ਤਰਫ ਤੋਂ ਮੈਂ ਬੇਨਤੀ ਔਰ ਅਪੀਲ ਕਰਨੀ ਚਾਹੁੰਦਾ ਹਾਂ ਕਿ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਸਾਥੀ ਹਨ, ਉਹ ਧਿਆਨ ਰੱਖਣ ਕਿ ਚੋਣ ਨਿਸ਼ਾਨ ਹਾਥੀ ਨਹੀਂ ਹੋਣਾ ਪੂਰਬੀ ਹਲਕੇ ਦੇ ਅੰਦਰ, ਇੱਥੇ ਤੱਕੜੀ ਹੋਵੇਗਾ। ਹਾਥੀ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹੋ ਕਿ ਚੋਣ ਨਿਸ਼ਾਨ ਤੱਕੜੀ ਦੇ ਉੱਤੇ ਇੱਕ ਇੱਕ ਆਪਣਾ ਵੋਟ ਪਾ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਕਰੀਏ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਫੇਰ ਕੋਟਨ ਕੋਟ ਧੰਨਵਾਦ। ਮੈਂ ਕਹਿੰਦਾ ਬੀਬੀਆਂ ਦਾ ਵੱਧ।
ਤਿੰਨ ਤੇ ਦੋ ਪੰਜ ਹਜ਼ਾਰ ਦਾ ਹਰ ਮਹੀਨੇ ਫਾਇਦਾ ਹੋਇਆ ਕਰਨਾ ਜੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਬਸਪਾ ਗੱਠਜੋੜ ਸਰਕਾਰ ਲੈ ਕੇ ਆਉਂਦੇ। ਹਰ ਮਹੀਨੇ ਪੰਜ ਹਜ਼ਾਰ ਦਾ ਫਾਇਦਾ। ਇੱਕ ਪਾਸੇ ਤਾਂ ਚੱਲ ਇੱਕ ਵਾਰੀ ਦੇ ਦੇਣਗੇ, ਵੋਟ ਲੈ ਲੈਣਗੇ, ਮੁੜ ਕੇ ਸਾਡੀਆਂ ਜੇਬਾਂ ਵੀ ਤਾਂ ਫਰੋਲਣੀਆਂ ਉਹਨਾਂ ਨੇ। ਪਿਛਲੀ ਵਾਰੀ ਆਪਣੇ ਟਾਈਮ ਰੇਟ ਸੀ ਬਿਜਲੀ ਦਾ ਛੇ ਰੁਪਏ ਤੇ ਵਾਧਾ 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 ਇਹਨਾਂ ਨੇ ਦਸ ਰੁਪਏ ਤੱਕ ਲੈ ਗਏ। ਦਸ ਰੁਪਏ ਤੱਕ ਯੂਨਿਟ ਬਿਜਲੀ ਦਾ ਆਪਾਂ ਲਿਆ ਔਰ ਉਨਾਹਠ ਮਹੀਨੇ ਸਾਤੋਂ ਬਿੱਲ ਲਏ ਇਹਨਾਂ ਨੇ। ਤੀਹ ਬਿੱਲਾਂ ਦੇ ਵਿੱਚੋਂ ਉਨੱਤੀ ਬਿੱਲ ਤਾਂ ਲਏ ਇਹਨਾਂ ਨੇ ਸਾਤੋਂ ਦਸ ਰੁਪਏ ਦੇ ਹਿਸਾਬ ਨਾਲ। ਇੱਕ ਬਿੱਲ ਤਿੰਨ ਰੁਪਏ ਘਟਾ ਕੇ ਕਹਿੰਦੇ ਜੇ ਅਸੀਂ ਬਿਜਲੀ ਘਟਾਤੀ, ਅਸੀਂ ਬਿਜਲੀ ਘਟਾਤੀ, ਤਾੜੀਆਂ ਮਾਰੀਆਂ ਤੇ ਬੋਰਡਾਂ ਤੇ ਲਾ ਦਿੱਤਾ। ਜਿਹੜੇ ਉਨੱਤੀ ਮਹੀਨੇ ਸਾਤੋਂ ਵੱਧ ਬਿੱਲ ਲਏ ਨੇ, ਉਨੱਤੀ ਬਿੱਲ, ਉਹਦਾ ਕੀ ਬਣੂ ਜੀ? ਤੇ ਮੈਂ ਇਹ ਕਹਿਣ ਲੱਗਾ ਵੀ ਜੇ ਆਪਣੀ ਸਰਕਾਰ ਬਣਦੀ ਆ, ਇਹ ਦੋਨੇ ਚੀਜ਼ਾਂ ਨਾਲ ਲਾ ਕੇ ਪੰਜ ਹਜ਼ਾਰ ਰੁਪਇਆ ਹਰ ਮਹੀਨੇ ਹਰ ਪਰਿਵਾਰ ਨੂੰ ਫਾਇਦਾ ਹੋਵੇ। ਤੇ ਜਿਹੜਾ ਦਸ ਲੱਖ ਰੁਪਏ ਤੱਕ ਦਾ ਇਲਾਜ ਫ੍ਰੀ ਦੇਣਾ, ਉਹ ਅਲੱਗ ਆ। ਜਿਹੜਾ ਦਸ ਲੱਖ ਰੁਪਇਆ ਲੋਨ ਦੇਣਾ ਪੜ੍ਹਾਈ ਵਾਸਤੇ ਬਿਨਾਂ ਵਿਆਜ, ਉਹ ਅਲੱਗ ਆ। ਜਿਹੜਾ ਪੰਜ ਰੁਪਏ ਯੂਨਿਟ ਬਿਜਲੀ ਦੇਣੀ ਆ ਹਰ ਪਰਿਵਾਰ ਨੂੰ, ਹਰ ਕਾਰੋਬਾਰੀ ਨੂੰ, ਉਹ ਅਲੱਗ ਆ। ਹਰ ਧਾਰਮਿਕ ਸਥਾਨ, ਜਿੰਨੇ ਧਾਰਮਿਕ ਸਥਾਨ ਨੇ, ਗੁਰਦੁਆਰੇ, ਮੰਦਰ, ਮਸਜਿਦ, ਉਹਨਾਂ ਦੀ ਬਿਜਲੀ ਟੋਟਲ ਫ੍ਰੀ, ਉਹਨਾਂ ਨੂੰ ਕੋਈ ਬਿੱਲ ਨਹੀਂ ਆਇਆ ਕਰਨਾ। ਇਸ ਤਰ੍ਹਾਂ ਦੇ ਬਹੁਤ ਫੈਸਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੇ। ਜਿਨ੍ਹਾਂ ਕੋਲੇ ਘਰ ਨਹੀਂ ਗਏ, ਬੇਘਰੇ ਨੇ, ਉਹਨਾਂ ਨੂੰ ਪੰਜ ਲੱਖ ਘਰ ਬਣਾ ਕੇ ਦੇਣੇ ਆ। ਹਰ ਸਾਲ ਇੱਕ ਲੱਖ ਘਰ ਬਣਾਇਆ ਕਰਨਾ। ਪੰਜਾਬ ਦੇ ਧੀਆਂ ਨੂੰ ਪੰਜਾਹ ਪ੍ਰਤੀਸ਼ਤ ਰਾਖਵਾਂ ਕੋਟਾ ਕਰ ਦਿੱਤਾ ਨੌਕਰੀਆਂ ਵਿੱਚ। ਇੱਕ ਲੱਖ ਨੌਕਰੀ ਸਰਕਾਰ ਨੇ ਦੇਣੀ ਹੈ ਪੰਜ ਸਾਲਾਂ 'ਚ, ਉਹ 'ਚ ਪੰਜਾਹ ਪ੍ਰਤੀਸ਼ਤ ਸਾਡੀਆਂ ਧੀਆਂ ਹੋਣਗੀਆਂ, ਭੈਣਾਂ ਹੋਣਗੀਆਂ, ਬੇਟੀਆਂ ਹੋਣਗੀਆਂ। ਔਰ ਦਸ ਲੱਖ ਪ੍ਰਾਈਵੇਟ ਨੌਕਰੀ ਦੇਣੀ ਆ, ਉਹਦੇ ਵਿੱਚ ਪਝੱਤਰ ਪ੍ਰਤੀਸ਼ਤ ਲਾਜ਼ਮੀ ਹੋਊਗਾ ਵੀ ਪੰਜਾਬ ਦੇ ਹੀ ਲੋਕ ਹੋਣਗੇ।
ਇਹ ਸਾਰੇ ਸਕੀਮਾਂ, ਇਹ ਸਾਰੇ ਫੈਸਲੇ ਸਰਦਾਰ ਸੁਖਬੀਰ ਸਿੰਘ ਬਾਦਲ ਕਰਨ ਜਾ ਰਹੇ ਨੇ। ਸਾਡੀ ਗੱਠਜੋੜ ਸਰਕਾਰ ਆਪਣੀ ਬਣ ਜਾਣ ਤੇ ਕਰਨ ਜਾ ਰਹੀ ਹੈ। ਔਰ ਨਾਲ ਦੀ ਨਾਲ ਮੈਗਾ ਸਕੂਲ, ਮੈਡੀਕਲ ਕਾਲਜ ਹਰ ਜ਼ਿਲ੍ਹੇ 'ਚ ਇੱਕ ਇੱਕ ਇਹ ਬਣਾਏ ਜਾਣੇ ਆ, ਜਿੱਥੇ ਸਾਡੇ ਬੱਚੇ ਆਰਾਮ ਨਾਲ ਪੜ੍ਹ ਸਕਣ। ਬਹੁਤ ਐਜੂਕੇਸ਼ਨ ਤੇ ਅਤੇ ਹੈਲਥ ਦੇ ਉੱਤੇ ਕੰਮ ਕੀਤਾ ਜਾਣਾ ਆਪਣੀ ਸਰਕਾਰ ਬਣ। ਸੋ ਤੁਹਾਨੂੰ ਇਸ ਕਰਕੇ ਬੇਨਤੀ ਕਰਨ ਵਾਸਤੇ ਆਏ ਆ ਕਿ ਆਪਾਂ ਕੋਈ ਟਪਲਾ ਨਹੀਂ ਖਾਣਾ, ਆਪਾਂ ਕਿਸੇ ਭਰਮ ਭੁਲੇਖੇ 'ਚ ਨਹੀਂ ਆਉਣਾ, ਆਪਾਂ ਕਿਸੇ ਲਾਲਚ ਵਿੱਚ ਨਹੀਂ ਆਉਣਾ। ਆਪਾਂ ਉਹ ਸਕੀਮ ਦਾ ਫਾਇਦਾ ਲੈਣਾ ਜਿਹੜਾ ਪੰਜ ਸਾਲ ਸਾਨੂੰ ਮਿਲਣਾ। ਇੱਕ ਇੱਕ ਵਾਰ, ਇੱਕ ਵਨ ਟਾਈਮ ਜਿਹੜੀ ਸਕੀਮ ਆ, ਜਿਹੜੀ ਇਹਨਾਂ ਦੀ ਕਾਂਗਰਸੀਆਂ ਦੀ ਲਾਲਚ ਵਾਲੀ, ਉਹਦੇ ਵਿੱਚ ਨਹੀਂ ਫਸਣਾ। ਇਹ ਤੁਹਾਨੂੰ ਬੇਨਤੀ ਕਰਨ ਵਾਸਤੇ ਤੁਹਾਡੇ ਚਰਨਾਂ 'ਚ ਪਹੁੰਚੇ ਹਾਂ। ਆਸ ਰੱਖਦੇ ਹਾਂ ਵੀ ਤੁਸੀਂ ਸਾਡੀ ਬੇਨਤੀ।